ਹਾਲ ਹੀ ਦੇ ਵਿੱਚ ਮੇਅਰ ਦੀ ਚੋਣ ਹੋਈ, ਉਸ ਦੇ ਵਿੱਚ ਬੜਾ ਰੌਲਾ ਰੱਪਾ ਪਿਆ ਔਰ ਕਿਹਾ ਜਾ ਰਿਹਾ ਹੈ ਕਿ ਪ੍ਰਿਯੰਕਾ ਸ਼ਰਮਾ madam deputy senior deputy mayor ਦੀ ਸਹੁੰ ਨਹੀਂ ਚੁੱਕ ਰਹੇ, ਉਹ ਤੁਹਾਡੇ ਕਰਕੇ ਰੁਕੇ ਹੋਏ ਨੇ। ਹੁਣ ਉਹ ਜਿਹੜਾ ਮਸਲਾ ਵਾ ਉਹ ਹੱਲ ਹੋ ਜਾਏਗਾ। ਚਲੋ ਕੋਰਟ 'ਚ ਜਿਹੜਾ ਮਸਲਾ ਉਹ ਵੱਖਰਾ।
ਅਸੀਂ ਸਾਰੇ ਉਹਨਾਂ ਨੂੰ ਪਹਿਲਾਂ ਵੀ ਰਿਕੁਐਸਟ ਕੀਤੀ, ਹੁਣ ਵੀ ਕਰਾਂਗੇ ਔਰ ਇਹਦੇ 'ਚ ਕੋਈ ਗੱਲ ਨਹੀਂ, ਸਾਰੇ ਰਲ ਕੇ ਕੰਮ ਕਰਨਗੇ ਔਰ ਮੈਨੂੰ ਆਸ ਹੈ ਕਿ ਉਹ ਵੀ ਕਰਨਗੇ ਔਰ ਸਾਰੇ ਅਸੀਂ ਸ਼ਹਿਰ ਨੂੰ ਅੱਗੇ ਲੈ ਕੇ ਜਾਵਾਂਗੇ।
ਉਸ ਮਹਿਕਮੇ ਦੇ ਵਿੱਚ ਵੀ ਭ੍ਰਿਸ਼ਟਾਚਾਰ ਦੀਆਂ ਖਬਰਾਂ ਬਹੁਤ ਉੱਡਦੀਆਂ, ਹੁਣ ਵੀ ਉੱਡਦੀਆਂ, ਔਰ ਇਸ ਮਹਿਕਮੇ ਦੇ ਵਿੱਚ ਵੀ ਉਸ ਚੀਜ਼ ਨੂੰ ਕਿਵੇਂ ਡੀਲ ਕਰੋਗੇ?
ਜਿਹੜੇ ਆਫੀਸਰ ਜਾਂ ਮੁਲਾਜ਼ਮ ਹੁੰਦੇ ਆ, ਇਹਨਾਂ ਨੂੰ ਸਮਝ ਹੁੰਦੀ ਆ ਕਿ ਕਿਸ ਬੰਦੇ ਦੇ ਨਾਲ ਕਿੱਦਾਂ ਦਾ ਕੰਮ ਕਰਨਾ। ਜਿੱਥੇ ਕੋਈ ਸ਼ਿਕਾਇਤ ਆਏਗੀ, ਫਿਰ ਉੱਥੇ ਜੋ ਵੀ ਕਾਨੂੰਨੀ ਕਾਰਵਾਈ ਬਣਦੀ ਹੈ, ਉਹਦੇ 'ਚ ਅਸੀਂ ਕਦੀ ਮਤਲਬ ਕਿ ਫਿਰ ਬਹੁਤਾ ਲਿਹਾਜ਼ ਕਰਨ ਵਾਲਾ ਕੰਮ ਵੀ ਨਹੀਂ ਕਰਾਂਗੇ।
ਨਮਸਕਾਰ, ਸਤਿ ਸ਼੍ਰੀ ਅਕਾਲ ਜੀ। ਅੰਮ੍ਰਿਤਸਰੀਆਂ ਦੀ ਜੇ ਗੱਲ ਕਰੀਏ ਤੇ ਅੱਜ ਇੱਕ ਵੱਡੀ ਬ੍ਰੇਕਿੰਗ ਨਿਊਜ਼ ਅੰਮ੍ਰਿਤਸਰੀਆਂ ਕੋਲ ਪਹੁੰਚੀ ਇਹ ਕਰਮਜੀਤ ਸਿੰਘ ਰਿੰਟੂ, ਜਿਨ੍ਹਾਂ ਨੂੰ ਹੁਣ ਮੇਅਰ ਕਿਹਾ ਜਾਂਦਾ ਸੀਗਾ ਕਿਉਂਕਿ ਮੇਅਰ ਬਣੇ ਸੀ ਤੇ ਮੇਅਰ ਦੇ ਨਾਂ ਨਾਲ ਹੀ ਉਹਨਾਂ ਨੂੰ ਸੰਬੋਧਨ ਕੀਤਾ ਜਾਂਦਾ ਸੀ, ਹੁਣ ਉਹ ਚੇਅਰਮੈਨ ਬਣ ਚੁੱਕੇ ਨੇ। ਕਾਹਦੇ ਚੇਅਰਮੈਨ ਬਣੇ ਬਣੇ ਨੇ ਇਹ ਵੀ ਤੁਸੀਂ ਜਾਣਦੇ ਹੋ। ਉਹ ਇੰਪਰੂਵਮੈਂਟ ਟਰੱਸਟ ਦੇ ਨਵੇਂ ਚੇਅਰਮੈਨ ਬਣ ਚੁੱਕੇ ਨੇ ਔਰ ਸਭ ਤੋਂ ਪਹਿਲੀ ਇੰਟਰਵਿਊ ਉਹਨਾਂ ਦੀ ਅ, ਤੁਹਾਡੇ ਰੂਬਰੂ ਕਰਨ ਜਾ ਰਹੇ ਹਾਂ। ਮੇਰੇ ਨਾਲ ਨੇ ਕਰਮਜੀਤ ਸਿੰਘ ਰਿੰਟੂ। ਰਿੰਟੂ ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ।
ਧੰਨਵਾਦ ਜੀ, thank you.
ਤੇ ਰਿੰਟੂ ਜੀ, ਇੱਕ ਬਹੁਤ ਵੱਡਾ ਅਹੁਦਾ ਤੁਹਾਨੂੰ ਦੁਬਾਰਾ ਮਿਲਿਆ। ਪਹਿਲਾਂ ਤਾਂ ਇਹ ਦੱਸੋ, ਤੁਹਾਨੂੰ ਹੁਣ ਮੇਅਰ ਸਾਹਿਬ ਕਹਿ ਕੇ ਸੰਬੋਧਨ ਕਰੀਏ, ਮੂੰਹੋਂ ਬਾਰ-ਬਾਰ ਉਹ ਹੀ ਨਿਕਲਦਾ।
ਇਹ ਜੋ ਤੁਹਾਡਾ ਦਿਲ ਕਰਦਾ ਜੀ।
ਚਲੋ, ਲੋਕੀ ਵੀ ਜਿਹੜੇ ਦੇਖਣਗੇ ਉਹਨਾਂ ਨੇ ਵੀ ਦੇਖਿਓ, ਮੇਅਰ ਮੇਅਰ ਸਾਹਿਬ ਲਿਖ ਦਿਆ ਕਰਨਾ ਥੱਲੇ।
ਚਲੋ, thank you ਜੀ, thank you.
ਚਲੋ ਚੇਅਰਮੈਨ ਸਾਹਿਬ, ਅ, ਵੱਡੀ ਜ਼ਿੰਮੇਵਾਰੀ ਮਿਲੀ ਹੈ ਇੱਕ ਹੋਰ। ਤੁਹਾਡੀ ਡੀਲਿੰਗ ਪਹਿਲਾਂ ਵੀ ਰਹੀ ਹੈ ਪਬਲਿਕ ਨਾਲ, ਇਹ ਵੀ ਜ਼ਿਆਦਾਤਰ ਪਬਲਿਕ ਡੀਲਿੰਗ ਵਾਲਾ ਮਹਿਕਮਾ। ਕਿਸ ਤਰ੍ਹਾਂ ਦੇ ਪਲਾਨ ਪਲਾਨ ਆਊਟ ਕੀਤਾ, ਅ, ਕਿ- ਕਿਉਂਕਿ ਇੱਕ ਖਾਕਾ ਤੇ ਦਿਮਾਗ 'ਚ ਬਣਿਆ ਹੁੰਦਾ।
ਨਹੀਂ, ਖਾਕਾ ਤੇ ਵੇਖੋ ਆਪਾਂ ਸਾਰੇ ਸ਼ਹਿਰ ਨੂੰ ਸਮਝਦੇ ਹਾਂ, ਸ਼ਹਿਰ ਦੀਆਂ ਮੁਸ਼ਕਲਾਂ ਨੂੰ ਸਮਝਦੇ ਹਾਂ।
ਜੀ।
ਹੁਣ ਜਦੋਂ ਜੁਆਇਨਿੰਗ ਹੋਏਗੀ, ਉਸ ਤੋਂ ਬਾਅਦ ਇੱਕ ਵਾਰੀ ਆਪਾਂ ਕੀ ਕੀ ਪੈਂਡੈਂਸੀ ਆ, ਕੀ ਕੀ ਉਹਦੀ ਮੈਰਿਟ ਬਣਾਵਾਂਗੇ ਔਰ ਜਿਹੜੇ ਪ੍ਰਾਇਓਰਟੀ ਤੇ ਕੰਮ ਕਰਨ ਵਾਲੇ ਉਹ ਕਰਾਂਗੇ। ਤੇ ਸੋ ਸਭ ਤੋਂ ਪਹਿਲਾਂ ਤੇ ਵੇਖੋ ਇੰਪਰੂਵਮੈਂਟ ਟਰੱਸਟ ਦੀਆਂ ਆਪਣੀਆਂ ਸਕੀਮ ਨੇ, ਬੜਾ ਘੱਟ ਏਰੀਆ।
ਹੂੰ।
ਸਾਡੀ ਕੋਸ਼ਿਸ਼ ਹੋਏਗੀ ਕਿ ਅਸੀਂ ਕਾਨੂੰਨ ਦੇ ਦਾਇਰੇ 'ਚ ਰਹਿ ਕੇ, ਸਾਡੀ ਕੋਸ਼ਿਸ਼ ਹੋਏਗੀ ਕਿ ਅਸੀਂ ਵੱਧ ਤੋਂ ਵੱਧ ਅ, ਬਾਕੀ ਦੇ ਏਰੀਏ ਨੂੰ ਵੀ ਕੈਟਰ ਕਰਨ ਦੀ ਕੋਸ਼ਿਸ਼ ਕਰੀਏ ਕਿ ਜਿਹੜੀਆਂ ਪਿਛਲੇ ਦੋ ਸਾਲ ਅ, ਨਗਰ ਨਿਗਮ ਦਾ ਹਾਊਸ ਨਹੀਂ ਸੀ ਹੈਗਾ, ਉਹਦਾ ਕਰਕੇ ਮੁਸ਼ਕਲਾਂ ਬੜੀਆਂ ਪੈਂਡਿੰਗ ਹੋਈਆਂ ਨੇ ਔਰ ਜਿਹੜਾ ਬੈਕਲੌਗ ਆ ਉਹਨੂੰ ਕਲੀਅਰ ਕਰਨ ਦੇ ਵਿੱਚ ਮੈਂ ਸਮਝਦਾ ਕਿ ਸਾਨੂੰ ਸਹਿਯੋਗ ਕਰਨਾ ਚਾਹੀਦਾ।
ਹੂੰ ਹੂੰ
ਔਰ ਸਾਡੀ ਕੋਸ਼ਿਸ਼ ਵੀ ਹੋਏਗੀ ਕਿ ਕਾਨੂੰਨੀ ਦਾਇਰੇ 'ਚ ਰਹਿੰਦਿਆਂ ਅਸੀਂ ਆਪਣੀ ਡੋਮੇਨ ਤੋਂ ਬਾਹਰ ਜਾ ਕੇ ਵੀ ਜਿੰਨਾ ਵੱਧ ਤੋਂ ਵੱਧ ਕੰਮ ਕਰ ਸਕਦੇ ਅਸੀਂ ਕਰਨ ਦੀ ਕੋਸ਼ਿਸ਼ ਕਰਾਂਗੇ।
ਜੀ ਜੀ ਅ, ਚੇਅਰਮੈਨ ਸਾਹਿਬ, ਇਹ ਜਿਹੜਾ ਤੁਸੀਂ ਪਹਿਲਾਂ ਵੀ ਤੁਹਾਡਾ ਮਹਿਕਮਾ ਸੀਗਾ ਔਰ ਹੁਣ ਵੀ ਮਹਿਕਮਾ ਪਬਲਿਕ ਡੀਲਿੰਗ ਆ ਇਹਦੇ ਵਿੱਚ, ਪਰ ਉਸ ਮਹਿਕਮੇ ਦੇ ਵਿੱਚ ਵੀ ਭ੍ਰਿਸ਼ਟਾਚਾਰ ਦੀਆਂ ਖਬਰਾਂ ਬਹੁਤ ਉੱਡਦੀਆਂ, ਹੁਣ ਵੀ ਉੱਡਦੀਆਂ, ਔਰ ਇਸ ਮਹਿਕਮੇ ਦੇ ਵਿੱਚ ਵੀ ਉਸ ਚੀਜ਼ ਨੂੰ ਕਿਵੇਂ ਡੀਲ ਕਰੋਗੇ? ਕਿਉਂਕਿ ਨੱਥ ਪਾਉਣਾ ਬਹੁਤ ਜ਼ਰੂਰੀ ਹੈ।
ਤੁਸੀਂ ਦੇਖੋ, ਤੁਸੀਂ ਮੇਰਾ ਪੰਜ ਸਾਲ ਦਾ ਟੈਨਿਓਰ ਵੇਖਿਆ ਹੀ ਹੈ।
ਬਿਲਕੁਲ।
ਜੇ ਕੋਈ ਸਾਡੇ ਤੇ ਇੱਕ ਪੈਸੇ ਦਾ ਵੀ ਕਿਤੇ ਕੋਈ ਦਾਗ ਲੱਗਾ ਜਾਂ ਸਾਡੇ ਵੇਲੇ ਕੋਈ ਖਬਰ ਉੱਡੀ ਆ, ਫਿਰ ਗੱਲ ਕਰੋ।
ਹੂੰ ਜੀ।
ਸਾਡੀ ਕੋਸ਼ਿਸ਼ ਵੀ ਇਹੀ ਰਹੇਗੀ ਕਿ ਵੇਖੋ ਜਿਹੜੇ ਆਫੀਸਰ ਜਾਂ ਮੁਲਾਜ਼ਮ ਹੁੰਦੇ ਆ, ਇਹਨਾਂ ਨੂੰ ਸਮਝ ਹੁੰਦੀ ਆ ਕਿ ਕਿਸ ਬੰਦੇ ਦੇ ਨਾਲ ਕਿੱਦਾਂ ਦਾ ਕੰਮ ਕਰਨਾ।
ਹੂੰ
ਤੇ ਮੈਨੂੰ ਇਸ ਗੱਲ ਦਾ ਪੂਰਨ ਯਕੀਨ ਹੈ ਕਿ ਉਹ ਮੇਰੀ ਆਈਡੀਓਲੋਜੀ ਦੇ ਨਾਲ ਚੱਲਣਗੇ ਔਰ ਮੇਰਾ ਸਹਿਯੋਗ ਕਰਨਗੇ, ਤੇ ਜਿੱਥੇ ਕੋਈ ਸ਼ਿਕਾਇਤ ਆਏਗੀ ਫਿਰ ਉੱਥੇ ਜੋ ਵੀ ਕਾਨੂੰਨੀ ਕਾਰਵਾਈ ਬਣਦੀ ਹੈ ਉਹਦੇ 'ਚ ਅਸੀਂ ਕਦੀ ਮਤਲਬ ਕਿ ਫਿਰ ਬਹੁਤਾ ਲਿਹਾਜ਼ ਕਰਨ ਵਾਲਾ ਕੰਮ ਵੀ ਨਹੀਂ ਕਰਾਂਗੇ।
ਬਹੁਤ ਵਧੀਆ ਜੀ, ਇਹ ਚੀਜ਼ ਸ਼ਹਿਰ ਵਾਸੀਆਂ ਨੂੰ ਚਾਹੀਦੀ ਹੈ।
ਹਾਂਜੀ ਹਾਂਜੀ।
ਤੁਹਾਨੂੰ ਅ, ਤੁਸੀਂ ਇੱਕ ਸਮੇਂ ਤੇ ਐਮਐਲਏ ਦੀ ਟਿਕਟ ਚਾਹੁੰਦੇ ਸੀਗੇ, ਐਮਐਲਏ ਟਿਕਟ ਨਹੀਂ ਮਿਲੀ ਤੁਹਾਨੂੰ।
ਨਹੀਂ, ਮੈਂ ਇੱਕ ਵਾਰੀ ਲੜ ਚੁੱਕਾ ਐਮਐਲਏ ਜੀ।
ਦ- ਨਹੀਂ ਜੀ, ਉਹ ਤਾਂ ਤੁਸੀਂ ਲੜ ਚੁੱਕੇ ਹੋ ਹਨਾ, ਫਿਰ ਹੁਣ ਸੰਸਦ ਦੀ ਟਿਕਟ ਵੀ ਤੁਸੀਂ ਚਾਹੁੰਦੇ ਹੋ ਚਾਹੁੰਦੇ ਸੀਗੇ, ਪਰ ਉਹ ਵੀ ਨਹੀਂ ਬਣ ਸਕੀ।
ਹਾਂਜੀ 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 ਹਾਂਜੀ।
ਤੁਹਾਨੂੰ ਲੱਗਦਾ ਕਿ ਇਹ ਇੱਕ ਤਰ੍ਹਾਂ ਦਾ ਤੁਹਾਨੂੰ ਐਡਜਸਟ ਕੀਤਾ ਗਿਆ ਜਾਂ ਅ, ਤੁਹਾਡੇ ਨਾਲ ਜਿਹੜਾ ਜਿਹੜਾ ਤੁਹਾਡਾ ਬਣਦਾ ਰੁਤਬਾ ਸੀਗਾ ਉਹਦੇ ਮੁਤਾਬਕ ਤੁਹਾਨੂੰ ਇਸ ਪਾਸੇ ਵੱਲ ਸੈੱਟ ਕੀਤਾ ਗਿਆ?
ਵੇਖੋ, ਮੈਂ ਇਹ ਸਮਝਦਾ ਕਿ ਜਦੋਂ ਤੁਹਾਡੇ ਕੋਲ ਕੋਈ ਵੀ ਇੱਕ ਸਰਕਾਰੀ ਤੌਰ ਤੇ ਜ਼ਿੰਮੇਵਾਰੀ ਤੁਹਾਨੂੰ ਮਿਲਦੀ ਹੈ ਤੇ ਉਹਦੇ ਨਾਲ ਤੁਸੀਂ ਲੋਕਾਂ ਦੀ ਸੇਵਾ ਜਿਹੜੀ ਆ ਉਹ ਇੱਕ ਅਥਾਰਟੀ ਦੇ ਨਾਲ ਔਰ ਵਧੀਆ ਤਰੀਕੇ ਨਾਲ ਕਰ ਸਕਦੇ ਜੇ, ਕੋਈ ਚਾਰ ਲੋਕਾਂ ਦਾ ਕੰਮ ਸਵਾਰ ਸਕਦੇ ਜੇ।
ਜੀ, ਹੂੰ
ਸੋ ਮੈਂ ਕੋਈ ਇਹਨੂੰ ਇਹ ਨਹੀਂ ਵੇਂਹਦਾ ਕਿ ਕੋਈ ਟਿਕਟ ਮਿਲੀ ਨਹੀਂ ਮਿਲੀ। ਕਈ ਵਾਰੀ ਕਈ ਪਾਰਟੀਆਂ ਦੀਆਂ ਵੀ ਬੜੇ ਕੰਸਟ੍ਰੇਨ ਹੋ ਜਾਂਦੇ ਨੇ, ਕਈ ਮੁਸ਼ਕਲਾਂ ਆ ਜਾਂਦੀਆਂ ਨੇ। ਸੋ ਤੁਹਾਨੂੰ ਪਾਰਟੀ ਦੀ ਆਈਡੀਓਲੋਜੀ ਨਾਲ, ਪਾਰਟੀ ਦੇ ਨਾਲ ਚੱਲਣਾ ਪੈਂਦਾ ਤੇ ਕਦੀ ਵੀ ਕੋਈ ਕਿਸੇ ਦਾ ਡਿਊ ਨਹੀਂ ਰੱਖਦਾ।
ਜੀ।
ਮੈਂ ਸਮਝਦਾ ਕਿ ਪਾਰਟੀ ਨੇ ਕਿਸ ਇੱਥੇ ਮੇਰੀ ਐਡਜਸਟਮੈਂਟ ਕੀਤੀ ਹੈ ਔਰ ਮੈਂ ਕੰਮ ਹੀ ਕਰਨਾ, ਮੈਨੂੰ ਜਿੱਥੇ ਵੀ ਪਾਰਟੀ ਜਿੱਦਾਂ ਦਾ ਵੀ ਕੰਮ ਕਹੇਗੀ ਅਸੀਂ ਤਕੜੇ ਹੋ ਕੇ ਪਾਰਟੀ ਲਈ ਕੰਮ ਕਰਾਂਗੇ।
ਹੂੰ ਹੂੰ
ਔਰ ਇਹ ਮੈਨੂੰ ਖੁਸ਼ੀ ਹੈ ਕਿ ਗੁਰੂ ਦੀ ਨਗਰੀ, ਗੁਰੂ ਰਾਮਦਾਸ ਜੀ ਦੀ ਵਸਾਈ ਨਗਰੀ ਹੈ, ਇਹ ਸਾਰਾ ਸ਼ਹਿਰ ਹੀ ਪਵਿੱਤਰ ਹੈ। ਇਹ ਅਸੀਂ ਇਕੱਲਾ ਹਰਿਮੰਦਰ ਸਾਹਿਬ, ਸ਼ਹੀਦਾਂ ਜਾਂ ਦੁਰਗਿਆਣਾ ਨੂੰ ਇਕੱਲਾ ਨਹੀਂ ਗਿਣ ਸਕਦੇ, ਅਸੀਂ ਸਾਰੇ ਸ਼ਹਿਰ ਹੀ ਉਹਨਾਂ ਦਾ ਨਗਰ, ਉਹਨਾਂ ਦਾ ਘਰ ਹੈ।
ਹੂੰ
ਔਰ ਮੈਂ ਸਮਝਦਾ ਕਿ ਉਸ ਭਾਵਨਾ ਦੇ ਨਾਲ ਹੀ ਅਸੀਂ ਪਹਿਲਾਂ ਵੀ ਕੰਮ ਕੀਤਾ ਔਰ ਅਗਾਂਹ ਵੀ ਕਰਾਂਗੇ।
ਜਿਹੜਾ ਹਾਲ ਹੀ ਦੇ ਵਿੱਚ ਮੇਅਰ ਦੀ ਚੋਣ ਹੋਈ, ਉਸ ਦੇ ਵਿੱਚ ਬੜਾ ਰੌਲਾ ਰੱਪਾ ਪਿਆ ਔਰ ਕਿਹਾ ਜਾ ਰਿਹਾ ਹੈ ਕਿ Priyanka Sharma madam deputy senior deputy mayor ਦੀ ਸਹੁੰ ਨਹੀਂ ਚੁੱਕ ਰਹੇ, ਉਹ ਤੁਹਾਡੇ ਕਰਕੇ ਰੁਕੇ ਹੋਏ ਨੇ। ਹੁਣ ਉਹ ਜਿਹੜਾ ਮਸਲਾ ਵਾ ਉਹ ਹੱਲ ਹੋ ਜਾਏਗਾ। ਚਲੋ ਕੋਰਟ 'ਚ ਜਿਹੜਾ ਮਸਲਾ ਉਹ ਵੱਖਰਾ।
ਨਹੀਂ ਨਹੀਂ, ਦੇਖੋ, ਮੇਰਾ ਕਰਕੇ ਕੋਈ ਨਹੀਂ ਰੁਕਣ ਵਾਲੀ ਗੱਲ। ਉਹ ਬੇਸਿਕਲੀ ਹਰ ਬੰਦੇ ਦੇ ਕੋਈ ਆਪਣਾ ਇੱਛਾ ਹੁੰਦੀ ਆ, ਠੀਕ ਹੈ, ਉਹ ਉਹਨਾਂ ਦਾ ਕੋਈ ਆਪਣਾ ਜੋ ਵੀ ਉਹਨਾਂ ਦੀ ਇੱਛਾ ਹੋਏਗੀ ਉਹਦੇ ਮੁਤਾਬਕ ਹੋਏਗਾ।
ਹੂੰ
ਬਾਕੀ ਅਸੀਂ ਸਾਰੇ ਉਹਨਾਂ ਨੂੰ ਪਹਿਲਾਂ ਵੀ ਰਿਕੁਐਸਟ ਕੀਤੀ, ਹੁਣ ਵੀ ਕਰਾਂਗੇ ਔਰ ਇਹਦੇ 'ਚ ਕੋਈ ਗੱਲ ਨਹੀਂ, ਸਾਰੇ ਰਲ ਕੇ ਕੰਮ ਕਰਨਗੇ ਔਰ ਮੈਨੂੰ ਆਸ ਹੈ ਕਿ ਉਹ ਵੀ ਕਰਨਗੇ ਔਰ ਸਾਰੇ ਅਸੀਂ ਸ਼ਹਿਰ ਨੂੰ ਅੱਗੇ ਲੈ ਕੇ ਜਾਵਾਂਗੇ।
ਉਹ ਵੀ ਹੁਣ ਛੇਤੀ ਸਹੁੰ ਚੁੱਕ ਲੈਣਗੇ?
ਉਹ ਅਸੀਂ ਤਾਂ ਪਹਿਲਾਂ ਵੀ ਉਹਨਾਂ ਨੂੰ ਰਿਕੁਐਸਟ ਕੀਤੀ, ਸਹੁੰ ਹੀ ਹੁੰਦੀ, ਇਹਦੇ 'ਚ ਕੋਈ ਗੱਲ ਨਹੀਂ। ਜਦੋਂ ਬਣ ਗਏ ਗੱਲ ਤੇ ਤੁਸੀਂ ਇੱਥੇ ਬਹਿ ਕੇ ਕੰਮ ਕਰਨੇ ਲੋਕਾਂ ਦੇ ਸਰਕ ਦਫ਼ਤਰ ਦਫ਼ਤਰ 'ਚ ਬਹਿ ਕੇ ਕਰ ਕਰ ਲਏ, ਕਿਤੇ ਕਰ ਲਏ, ਉਹ ਉਹ ਇੱਕ ਹੀ ਗੱਲ ਮੈਂ ਸਮਝਦਾ।
ਨਹੀਂ, ਉਹ ਤੁਸੀਂ ਵੀ ਦੇਖ ਸਹੁੰ ਚੁੱਕਣੀ ਹੈ, ਤੁਸੀਂ ਵੀ ਆਫਿਸ ਸੰਭਾਲਣਾ, ਆਫਿਸ ਸੰਭਾਲਣੀ। ਜੀ ਜੀ ਜੀ। ਇਸ ਤੋਂ ਇਲਾਵਾ ਤੁਸੀਂ ਕਿਉਂਕਿ ਕੋਈ ਕਿਸ ਤਰ੍ਹਾਂ ਦੀਆਂ ਮੀਟਿੰਗਸ ਵਗੈਰਾ ਜਿਹੜੇ ਐਮਐਲਏਜ਼ ਹੈ ਕਿਸ ਤਰ੍ਹਾਂ ਦਾ ਸਹਿਯੋਗ ਭਾਲਦੇ ਹੋ? ਕਿਉਂਕਿ ਤੁਹਾਡੇ ਨਾਰਥ ਦੇ ਵਿੱਚ ਹੀ ਇੱਕ ਜਿਹੜੇ ਇੱਕ ਐਮਐਲਏ ਨੇ ਉਹ ਤੁਹਾਡੇ ਕਿਸੇ ਵੀ ਅਹੁਦੇਦਾਰ ਨੂੰ ਕਿਸੇ ਤਰੀਕੇ ਦਾ ਸਹਿਯੋਗ ਨਹੀਂ ਕਰਦੇ, ਬਲਕਿ ਵੱਖਰੇ ਤਰੀਕੇ ਨਾਲ ਚੱਲਦੇ। ਉਸ ਚੀਜ਼ ਨੂੰ ਤੁਸੀਂ ਕਿ- ਕਿਵੇਂ ਟੈਕਲ ਕਰੋਗੇ?
ਉਹ ਵੀ ਦੇਖੋ, ਜਿੱਥੋਂ ਤੱਕ ਤੇ ਇੰਪਰੂਵਮੈਂਟ ਟਰੱਸਟ ਦੇ ਚੇਅਰਮੈਨ ਦੀ ਗੱਲ ਹੈਗੀ ਹੈ, ਜਿੱਦਾਂ ਮੈਂ ਚੱਲਣਾ ਉਹਦੇ ਲਈ ਤੇ ਮੇਰੇ ਕੋਲ ਤੇ ਐਮਐਲਏ ਸਾਹਿਬ ਕੋਈ ਕਾਉਂਸਲਰ, ਕੋਈ ਵਰਕਰ, ਕੋਈ ਆਮ ਬੰਦਾ ਵੀ ਸਾਡੇ ਕੋਲ ਆਏਗਾ, ਕੋਈ ਈਵਨ ਆਪੋਜੀਸ਼ਨ ਦੇ ਲੋਕ ਵੀ ਆਉਣਗੇ ਤੇ ਅਸਾਂ ਮੁਸ਼ਕਲ ਵੇਖਣੀ ਹੈ ਕਿ ਲੋਕਾਂ ਨੂੰ ਕਿੱਥੇ ਤਕਲੀਫ ਹੋ ਰਹੀ ਹੈ, ਔਰ ਸਾਡੀ ਪ੍ਰਾਇਓਰਟੀ ਰਹਿਣੀ ਹੈ ਲੋਕਾਂ ਦੀਆਂ ਦੁੱਖ ਤਕਲੀਫਾਂ ਦੂਰ ਕਰਨ ਦੀ। ਉਹਦੇ 'ਚ ਕੋਈ ਵੀ ਬੰਦਾ ਸਾਡੇ ਕੋਲ ਆਏਗਾ, ਅਸੀਂ ਉਹਦਾ ਹੀ ਵੱਧ ਤੋਂ ਵੱਧ ਸਹਿਯੋਗ ਕਰਾਂਗੇ।
ਹੋਰ ਤੁਸੀਂ ਦਰਸ਼ਕਾਂ ਨੂੰ, ਆਮ ਲੋਕਾਂ ਨੂੰ, ਅੰਮ੍ਰਿਤਸਰੀਆਂ ਨੂੰ ਕੀ ਕਹਿਣਾ ਚਾਹੋਗੇ?
ਦਰਸ਼- ਮੈਂ ਇਹ ਕਹਿਣਾ ਕਿ ਲੋਕਾਂ ਦੇ ਸਹਿਯੋਗ ਤੋਂ ਬਿਨਾਂ ਕੋਈ ਵੀ ਕਾਮਯਾਬੀ ਨਹੀਂ ਹੋ ਸਕਦੀ, ਔਰ ਮੇਰੇ ਤੁਹਾਡੇ ਮਾਧਿਅਮ ਨਾਲ ਸ਼ਹਿਰ ਨਿਵਾਸੀਆਂ ਨੂੰ ਇਹੀ ਅਪੀਲ ਹੈ ਕਿ ਇਹ ਬਹੁਤ ਹੀ ਪਵਿੱਤਰ ਨਗਰ ਆ। ਜੇ ਤੁਸੀਂ ਸਹਿਯੋਗ ਦਿਓ ਤੇ ਅਸੀਂ ਇਹਨੂੰ ਸਾਫ਼ ਸੁਥਰਾ ਰੱਖ ਸਕਦੇ ਹਾਂ। ਜੇ ਤੁਸੀਂ ਗੰਦ ਨਹੀਂ ਪਾਓਗੇ ਤੇ ਆਪੇ ਸਾਫ਼ ਸੁਥਰਾ ਰਹੇਗਾ, ਔਰ ਅ, ਹਰਿਆ ਭਰਿਆ ਬਣਾਉਣ 'ਚ, ਸਾਫ਼ ਸੁਥਰਾ ਰੱਖਣ 'ਚ ਸ਼ਹਿਰ ਨਿਵਾਸੀ ਆਪਣਾ ਬਹੁਤ ਵੱਡਾ ਯੋਗਦਾਨ ਪਾ ਸਕਦੇ ਆ। ਦੂਜੀ ਵੀ ਇੱਕ ਗੱਲ ਮੈਂ ਹਮੇਸ਼ਾ ਕਹਿੰਦਾ ਕਿ ਇਸ ਨਗਰ ਦੇ ਵਿੱਚ ਬੜੀਆਂ ਮਾਨਮੱਤੀਆਂ ਹਸਤੀਆਂ ਬੈਠੀਆਂ ਨੇ, ਬੜੇ ਵੱਡੇ ਵੱਡੇ ਮਹਿਕਮਿਆਂ 'ਚ ਅ, ਕੰਮ ਕੀਤਾ ਵਾ, ਰਿਟਾਇਰਮੈਂਟਾਂ ਲਈਆਂ ਨੇ, ਔਰ ਉਹਨਾਂ ਕੋਲ ਬਹੁਤ ਵੱਡਾ ਐਕਸਪੀਰੀਅੰਸ ਆ, ਤੇ ਉਹ ਲੋਕ ਸਾ- ਸਾਨੂੰ ਗਾਈਡ ਵੀ ਕਰ ਸਕਦੇ ਆ, ਸਾਡਾ ਸਹਿਯੋਗ ਵੀ ਕਰ ਸਕਦੇ ਆ। ਔਰ ਮੇਰੀ ਤੁਹਾਡੇ ਮਾਧਿਅਮ ਨਾਲ ਉਹਨਾਂ ਨੂੰ ਅਪੀਲ ਹੈ ਕਿ ਜਿਹੜੇ ਲੋਕ ਟੈਕਨੀਕਲੀ ਜਾਂ ਕਿਸੇ ਵੀ ਤਰੀਕੇ ਦੇ ਨਾਲ ਸਾਡਾ ਸਹਿਯੋਗ ਕਰਦੇ ਆ, ਉਹ ਅੱਗੇ ਆ ਕੇ ਸਾਨੂੰ ਆਪਣੀ ਅ, ਜਿਹੜੀ ਇੱਕ ਸਲਾਹ ਵੀ ਦੇਣ ਵੈਲਿਊਏਬਲ, ਤੇ ਨਾਲ ਸਾਨੂੰ ਆਪਣਾ ਜਿਹੜਾ ਸਹਿਯੋਗ ਹੈ ਉਹ ਵੀ ਦੇਣ, ਤਾਂ ਜੋ ਆਪਾਂ ਸਾਰੇ ਰਲ ਮਿਲ ਕੇ ਇਹ ਗੁਰੂ ਦੀ ਨਗਰੀ ਨੂੰ ਅੱਗੇ ਲੈ ਕੇ ਜਾ ਸਕੀਏ।
ਬਿਲਕੁਲ ਜੀ, ਇਹ ਸਨ ਚੇਅਰਮੈਨ ਸਾਹਿਬ ਕਰਮਜੀਤ ਸਿੰਘ ਰਿੰਟੂ, ਔਰ ਜਿਹੜੀ ਇਹਨਾਂ ਨੇ ਅੰਤ ਦੇ ਵਿੱਚ ਗੱਲ ਕਹੀ ਆ ਕਿ ਆਪਣੇ ਸੁਝਾਅ ਜ਼ਰੂਰ ਦੇਣਾ, ਕਿਉਂਕਿ ਤੁਹਾਡਾ ਸਹਿਯੋਗ ਜਿਹੜਾ ਵਾ ਉਹ ਬਹੁਤ ਜ਼ਰੂਰੀ ਹੈ। ਉਸ ਵਾਸਤੇ ਤੁਸੀਂ ਕਮੈਂਟਸ ਦੇ ਜ਼ਰੀਏ ਆਪਣੇ ਸੁਝਾਅ ਵੀ ਦੇ ਸਕਦੇ ਹੋ, ਔਰ ਜੇ ਲੋੜ ਪਈ ਤੇ ਰਿੰਟੂ ਸਾਹਿਬ ਨਾਲ ਆਪਾਂ ਫੇਰ ਦੁਬਾਰਾ ਵੀ ਗੱਲਬਾਤ ਕਰ ਲਾਂਗੇ।
ਹਾਂ, ਬਿਲਕੁਲ ਜੀ।
ਬਹੁਤ ਬਹੁਤ ਧੰਨਵਾਦ ਜੀ।